ਹਾਂਜੀ, ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਇਤਿਹਾਸਿਕ ਜਗ੍ਹਾ ਨੂੰ ਦੇਖਦੇ ਦੇਖਦੇ ਆਪਾਂ ਇੱਕ ਇਦਾਂ ਦੇ ਸ਼ਹਿਰ ਵਿੱਚ ਪਹੁੰਚੇ ਹੋਏ ਆ ਜਿਹੜਾ ਕਿ ਚਾਰ ਸੌ ਤੋਂ ਲੈ ਕੇ ਪੰਜ ਸੌ ਸਾਲ ਪੁਰਾਣਾ ਹੈ ਜੀ। ਹਾਂਜੀ, ਚਾਰ ਸੌ ਪੰਜ ਸੌ ਸਾਲ ਪੁਰਾਣਾ ਇਹ ਸ਼ਹਿਰ ਹੈ ਜੀ, ਜਿਸ ਵਿੱਚ ਮੈਂ ਇਸ ਟਾਈਮ ਖੜਾ ਹਾਂ ਜੀ। ਤੇ ਇਸ ਸ਼ਹਿਰ ਦਾ ਨਾਮ ਹੈ ਜੀ ਬਸੀ ਪਠਾਣਾ, ਜਿਹੜਾ ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਪੈਂਦਾ ਹੈ ਜੀ। ਤੇ ਦੱਸਿਆ ਜਾਂਦਾ ਹੈ ਕਿ ਪਟਿਆਲੇ ਦੇ ਇੱਕ ਨਵਾਬ ਨੇ ਆਪਣੀ ਪਤਨੀ ਦੇ ਨਾਮ ਤੇ ਇਸ ਸ਼ਹਿਰ ਨੂੰ ਵਸਾਇਆ ਸੀ। ਦੱਸਿਆ ਜਾਂਦਾ ਹੈ ਕਿ ਗੁਰੂ ਤੇਗ ਬਹਾਦਰ ਜੀ ਨੂੰ ਇਸੇ ਸ਼ਹਿਰ ਵਿੱਚ ਤਿੰਨ ਮਹੀਨੇ ਲਈ ਕੈਦ ਕਰਕੇ ਰੱਖਿਆ ਗਿਆ ਸੀ। ਤੇ ਭਗਤ ਨਾਮਦੇਵ ਜੀ ਨੇ ਜਦੋਂ ਮਹਾਰਾਸ਼ਟਰ ਤੋਂ ਪੰਜਾਬ ਵੱਲ ਆਏ ਸਨ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇੱਥੇ ਉਹਨਾਂ ਨੇ ਤਿੰਨ ਸਾਲ ਦਾ ਸਮਾਂ ਬਤੀਤ ਕੀਤਾ ਸੀ। ਕਿ ਇਹ ਸ਼ਹਿਰ ਮੁਗਲ ਕਾਲ ਦੇ ਸਮੇਂ ਵਿੱਚ ਬਣਿਆ ਹੋਇਆ ਜੀ, ਤੇ ਹਜੇ ਵੀ ਇੱਥੇ ਉਸ ਸਮੇਂ ਦੀਆਂ ਇਮਾਰਤਾਂ ਹਜੇ ਵੀ ਇੱਥੇ ਮੌਜੂਦ ਨੇ, ਜਿਹੜੀਆਂ ਕਿ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤੇ ਜੋ ਜੋ ਇੱਥੇ ਇਤਿਹਾਸ ਹੈ ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਅੰਗਰੇਜ਼ਾਂ ਦੇ ਸਮੇਂ ਵਿੱਚ ਵੀ ਦੱਸਿਆ ਜਾਂਦਾ ਹੈ ਕਿ ਇੱਥੇ ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ ਹੈ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਓ ਆਪਾਂ ਵੀਡੀਓ ਦੇ ਰਾਹੀਂ ਤੁਹਾਨੂੰ ਇੱਥੇ ਦਾ ਸ਼ਹਿਰ ਦਾ ਦਿਖਾਉਂਦੇ ਹਾਂ ਜੀ। ਮੁਗਲ ਕਾਲ ਦੇ ਸਮੇਂ ਵਿੱਚ ਬਣੀ ਹੋਈ ਇਹ ਹਲੀਮ ਸਲੀਮ ਹਵੇਲੀ ਅੱਜ ਵੀ ਉੱਥੇ ਬਸੀ ਪਠਾਣਾ ਵਿੱਚ ਮੌਜੂਦ ਹੈ ਜੀ। ਤੇ ਇਸ ਸ਼ਹਿਰ ਨੇ ਇਸ ਪੁਰਾਤਨ ਇਮਾਰਤ ਨੂੰ ਸੰਭਾਲ ਕੇ ਇੱਕ ਇਤਿਹਾਸ ਨੂੰ ਸੰਭਾਲੀ ਬੈਠੇ ਨੇ। ਤੇ ਦੱਸਿਆ ਜਾਂਦਾ ਹੈ ਕਿ ਇਸ ਸ਼ਹਿਰ ਦੀ ਸਥਾਪਨਾ ਸ਼ੇਰ ਸ਼ਾਹ ਸੂਰੀ ਦੇ ਸਮੇਂ ਵਿੱਚ ਸੰਨ ਪੰਦਰਾਂ ਸੌ ਚਾਲੀ ਵਿੱਚ ਕੀਤੀ ਗਈ ਸੀ। ਇਸ ਸ਼ਹਿਰ ਨੂੰ ਪਟਿਆਲਾ ਦੇ ਨਿਵਾਜ ਦੇ ਮਾਲਿਕ ਹੈਦਰ ਨੇ ਆਪਣੀ ਪਤਨੀ ਬਸ ਸੋਈ ਦੇ ਨਾਮ ਉੱਤੇ ਵਸਾਇਆ ਸੀ, ਜੋ ਬਾਅਦ ਵਿੱਚ ਬਸੀ ਬਣ ਗਿਆ। ਮੁਗਲ ਪਠਾਨਾਂ ਨੇ ਇਸ ਸ਼ਹਿਰ ਨੂੰ ਆਪਣੇ ਵਪਾਰ ਦਾ ਕੇਂਦਰ ਬਣਾ ਲਿਆ, ਜਿਸ ਕਰਕੇ ਇਹ ਬਸੀ ਪਠਾਣਾ ਬਣ ਗਿਆ ਤੇ ਮਸ਼ਹੂਰ ਹੋ ਗਿਆ। ਇਸ ਸ਼ਹਿਰ ਵਿੱਚ ਸਥਿਤ ਪੁਰਾਤਨ ਇਮਾਰਤਾਂ ਅੱਜ ਵੀ ਮੁਗਲ ਸ਼ਾਹੀ ਸੱਤਾ ਦੇ ਪਲਾਂ ਦਾ ਇੱਕ ਵਿਲੱਖਣ ਦ੍ਰਿਸ਼ ਪੇਸ਼ ਕਰਦੀਆਂ ਹਨ। ਇੱਕ ਹੋਰ ਗੱਲ ਜਿਸ ਦਾ ਕਿਸੇ ਨੂੰ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਭਾਰਤ ਦੀ ਪਹਿਲੀ ਸਲਾਈ ਮਸ਼ੀਨ ਬਸੀ ਪਠਾਣਾ ਵਿੱਚ ਹੀ ਬਣਾਈ ਗਈ ਸੀ, ਜਿਸ ਨੂੰ ਬਣਾਇਆ ਸੀ ਰਾਮ ਜੀ ਦਾਸ ਜੀ ਨੇ। ਸੰਨ ਉੱਨੀ ਸੌ ਪੱਚੀ ਵਿੱਚ ਇਸ ਨੂੰ ਭਾਰਤ ਦੀ ਪਹਿਲੀ ਸਲਾਈ ਮਸ਼ੀਨ ਬਣਾਉਣ ਦਾ ਮਾਣ ਵੀ ਹਾਸਲ ਹੋਇਆ ਜੀ। ਤੇ ਅੱਜ ਦੇ ਸਮੇਂ ਵਿੱਚ ਵੀ ਇੱਥੇ ਬਹੁਤ ਸਾਰੀਆਂ ਸਲਾਈ ਮਸ਼ੀਨ ਦੇ ਪਾਰਟ ਤਿਆਰ ਕੀਤੇ ਜਾਂਦੇ ਨੇ, ਤੇ ਆਪਾਂ ਖੁਦ ਵੀ ਇੱਕ ਸਿਲਾਈ ਮਸ਼ੀਨ ਦਾ ਪਾਰਟ ਤਿਆਰ ਕਰਦੇ ਹਾਂ ਜੀ। ਇਸ ਸ਼ਹਿਰ ਦੇ ਅੰਦਰ ਬਣਿਆ ਪੁਰਾਤਨ ਕਿਲ੍ਹਾ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧ ਰੱਖਦਾ ਹੈ। ਪੱਚੀ ਮਈ ਸੋਲਾਂ ਸੌ ਪਚੱਤਰ ਦੇ ਦਿਨ ਸੋਲਾਂ ਕਸ਼ਮੀਰੀ ਪੰਡਤ ਕਿਰਪਾ ਰਾਮ ਦੱਤ ਜੀ ਨੂੰ ਨਾਲ ਲੈ ਕੇ ਚੱਕ ਨਾਨਕੀ ਅਨੰਦਪੁਰ ਸਾਹਿਬ ਪਹੁੰਚੇ। ਇਹਨਾਂ ਕਸ਼ਮੀਰੀ ਪੰਡਤਾਂ ਦੀ ਪੁਕਾਰ ਸੁਣ ਕੇ ਗੁਰੂ ਜੀ ਨੇ ਦਿੱਲੀ ਵਿੱਚ ਔਰੰਗਜ਼ੇਬ ਨੂੰ ਮਿਲਣ ਦਾ ਫੈਸਲਾ ਕੀਤਾ।
ਭਾਈ ਸਤੀ ਦਾਸ, ਭਾਈ ਮਤੀ ਦਾਸ ਤੇ ਭਾਈ ਦਿਆਲ ਦਾਸ ਜੀ ਨਾਲ ਗੁਰੂ ਜੀ ਨੇ ਚੱਕ ਨਾਨਕੀ ਤੋਂ ਚਾਲੇ ਪਾ ਕੇ ਰੋਪੜ ਵੱਲ ਨੂੰ ਚਲੇ ਗਏ ਤੇ ਗੁਰੂ ਜੀ ਨੇ ਰੋਪੜ ਵਿੱਚ ਭਾਈ ਨਗਈਆ ਜੀ ਦੇ ਘਰ ਠਹਿਰੇ ਸਨ। ਜਦੋਂ ਕਸ਼ਮੀਰੀ ਪੰਡਤਾਂ ਤੋਂ ਕਸ਼ਮੀਰ ਦੇ ਗਵਰਨਰ ਅਖਤਿਆਰ ਖਾਨ ਨੂੰ ਗੁਰੂ ਜੀ ਦੇ ਦਿੱਲੀ ਜਾਣ ਦਾ ਪਤਾ ਲੱਗਿਆ ਤਾਂ ਉਸਨੇ ਸਰਹੰਦ ਦੇ ਸੂਬੇਦਾਰ ਅਬਦੁਲ ਅਜੀਜ਼ ਦਿਲਵਾਰ ਖਾਨ ਨੂੰ ਕਿਹਾ ਕਿ ਉਹ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰਕੇ ਔਰੰਗਜ਼ੇਬ ਦੇ ਕੋਲ ਪੇਸ਼ ਕਰੇ। ਸਰਹੰਦ ਦੇ ਸੂਬੇਦਾਰ ਨੇ ਇੱਕ ਫੌਜੀ ਦਸਤਾਵੇਜ਼ ਭੇਜ ਕੇ ਗੁਰੂ ਜੀ ਨੂੰ ਰੋਪੜ ਤੋਂ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਸਰਹੰਦ ਲਿਆਇਆ ਗਿਆ ਇੱਕ ਬਹੁਤ ਹੀ ਵੱਡੇ ਪਿੰਜਰੇ ਦੇ ਅੰਦਰ, ਤੇ ਬਾਅਦ ਵਿੱਚ ਉਹਨਾਂ ਨੂੰ bassipathana ਦੇ ਇਸ ਕਿਲ੍ਹੇ ਵਿੱਚ ਹੀ ਕੈਦ ਕਰਕੇ ਰੱਖਿਆ ਗਿਆ ਸੀ। ਦੱਸਿਆ ਜਾਂਦਾ ਹੈ ਕਿ ਉਹਨਾਂ ਨੂੰ ਇਸ ਕਿਲ੍ਹੇ ਦੇ ਅੰਦਰ ਤਿੰਨ ਮਹੀਨੇ ਕੈਦ ਵਿੱਚ ਰੱਖਿਆ ਗਿਆ ਸੀ। ਆਖਿਰ ਗੁਰੂ ਜੀ ਨੂੰ ਇਸ ਕਿਲ੍ਹੇ ਵਿੱਚੋਂ ਲਿਜਾ ਕੇ ਤਿੰਨ ਨਵੰਬਰ ਸੋਲਾਂ ਸੌ ਪਝੱਤਰ ਨੂੰ ਮੌਜੂਦਾ ਸੀਸਗੰਜ ਦਿੱਲੀ ਵਾਲੀ ਜਗ੍ਹਾ ਤੇ ਕੋਤਵਾਲੀ ਦਿੱਲੀ ਵਿੱਚ ਕੈਦ ਕਰ ਲਿਆ ਗਿਆ ਸੀ ਤੇ ਉਹਨਾਂ ਦੀ ਯਾਦ ਵਿੱਚ ਇੱਥੇ ਗੁਰਦੁਆਰਾ ਸਾਹਿਬ ਵੀ ਬਣਾਇਆ ਹੋਇਆ ਜੀ। ਤੇ ਇਸ ਕਿਲ੍ਹੇ ਨੂੰ ਬਾਅਦ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਬ ਜੇਲ੍ਹ ਦੇ ਰੂਪ ਵਿੱਚ ਵਰਤਿਆ ਗਿਆ ਤੇ ਹੁਣ ਇਸ ਟਾਈਮ ਉਸ ਕਿਲ੍ਹੇ ਵਿੱਚ ਇੱਕ ਸਰਕਾਰੀ ਸਕੂਲ ਬਣਾਇਆ ਹੋਇਆ ਜੀ। ਤੇ ਇਸ ਸ਼ਹਿਰ ਵਿੱਚ ਇੱਕ ਸੰਤ ਨਾਮਦੇਵ ਮੰਦਿਰ ਵੀ ਹੈ ਜੀ। ਇਹ ਇੱਕ ਇਤਿਹਾਸਿਕ ਮੰਦਿਰ ਹੈ ਤੇ ਬਹੁਤ ਪੁਰਾਣਾ ਮੰਦਿਰ ਹੈ ਜੀ। ਭਗਤ ਨਾਮਦੇਵ ਜੀ ਦੇ ਨਾਮ ਤੇ ਇਹ ਮੰਦਿਰ ਬਣਿਆ ਹੋਇਆ ਜੀ। ਤੇ ਭਗਤ ਨਾਮਦੇਵ ਜੀ ਦਾ ਜਨਮ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਮਹਾਰਾਸ਼ਟਰ ਵਿੱਚ ਹੋਇਆ ਸੀ। ਤੇ ਭਗਤ ਜੀ ਦਾ ਜਿੱਥੇ ਜਨਮ ਹੋਇਆ ਸੀ, ਉਹ ਜਨਮ ਸਥਾਨ ਅਜੇ ਵੀ ਉਸ ਉੱਦਾਂ ਹੀ ਮਹਾਰਾਸ਼ਟਰ ਵਿੱਚ ਬਣਿਆ ਹੋਇਆ ਜੀ। ਤੇ ਆਪਾਂ ਨੇ ਉੱਥੇ ਦੀ ਵੀ ਇੱਕ ਵੀਡੀਓ ਬਣਾਈ ਹੋਈ ਹੈ, ਆਪਾਂ ਡਿਸਕ੍ਰਿਪਸ਼ਨ ਵਿੱਚ ਉਸ ਦਾ link ਦੇ ਦਾਂਗੇ ਤੇ ਤੁਸੀਂ ਉਹ ਜ਼ਰੂਰ ਦੇਖ ਲਿਓ ਜੀ, ਉਹ ਵੀਡੀਓ ਵੀ, ਜਿੱਥੇ ਭਗਤ ਨਾਮਦੇਵ ਜੀ ਦਾ ਜਨਮ ਹੋਇਆ ਜੀ। ਤਾਂ ਤੇ ਭਗਤ ਨਾਮਦੇਵ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹੈ ਜੀ। ਦੱਸਿਆ ਜਾਂਦਾ ਕਿ ਜਦੋਂ ਭਗਤ ਨਾਮਦੇਵ ਜੀ ਪੰਜਾਬ ਵਿੱਚ ਆਏ ਸਨ ਤਾਂ ਉਹਨਾਂ ਨੇ bassipathana ਵਿੱਚ ਵੀ ਕੁਝ ਸਮਾਂ ਬਤੀਤ ਕੀਤਾ ਸੀ। ਦੱਸਿਆ ਜਾਂਦਾ ਇਸੇ ਜਗ੍ਹਾ ਤੇ ਭਗਤ ਨਾਮਦੇਵ ਜੀ ਨੇ ਉਹ ਸਮਾਂ ਬਤੀਤ ਕੀਤਾ ਤੇ ਇੱਥੇ ਸਾਧੂ ਸੰਤ ਵੀ ਆਇਆ ਕਰਦੇ ਸਨ। ਇਸ ਕਰਕੇ ਇਸ ਜਗ੍ਹਾ ਦਾ ਨਾਮ ਸੰਤ ਨਾਮਦੇਵ ਮੰਦਿਰ ਪੈ ਗਿਆ। ਤੇ ਇਹ ਹੈ ਜੀ bassipathana ਦਾ ਰੇਲਵੇ ਸਟੇਸ਼ਨ। ਦੱਸਿਆ ਜਾਂਦਾ ਹੈ ਕਿ ਇਹ ਅੰਗਰੇਜ਼ਾਂ ਦੇ ਸਮੇਂ ਵਿੱਚ ਹੀ ਬਣਾਇਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਇੱਥੇ ਦਾ ਰੇਲਵੇ ਸਟੇਸ਼ਨ ਹੈ ਜੀ ਇਹ। ਹੁਣ ਤਾਂ ਇੱਥੇ ਰੈਨੋਵੇਟ ਕੀਤਾ ਜਾਂਦਾ ਨਾਲ ਦੀ ਨਾਲ ਇਹਨੂੰ, ਹਜੇ ਵੀ ਇੱਥੇ ਦੱਸਿਆ ਜਾਂਦਾ ਕੰਮ ਵਗੈਰਾ ਚੱਲਦਾ ਰਹਿੰਦਾ ਜੀ। ਤੇ ਉਸ ਸਮੇਂ ਦਾ ਹੀ ਬਣਿਆ ਹੋਇਆ ਰੇਲਵੇ ਸਟੇਸ਼ਨ ਹੈ ਤੇ ਵਪਾਰ ਦਾ ਕੇਂਦਰ ਹੋਣ ਕਰਕੇ ਇੱਥੇ ਇਹ ਰੇਲਵੇ ਸਟੇਸ਼ਨ ਬਣਿਆ ਹੋਇਆ ਸੀ।
ਤੇ ਇਹ ਹੈ ਜੀ ਬਸੀ ਪਠਾਣਾ ਦੀ I T I, ਤੇ ਇਹ ਸਰਕਾਰੀ I T I ਹੈ ਜੀ, ਤੇ ਬਹੁਤ ਪੁਰਾਣੀ ਹੈ ਤੇ ਇੱਥੇ ਬਹੁਤ ਤਰ੍ਹਾਂ ਦੇ ਕੋਰਸ ਕਰਾਏ ਜਾਂਦੇ ਨੇ ਤੇ ਬਹੁਤ ਦੂਰ ਦੂਰ ਤੋਂ ਲੋਕ ਇੱਥੇ ਆ ਕੇ ਆਪਣੀ ਸਟੱਡੀ ਕਰਦੇ ਨੇ। ਤੇ ਇੱਥੇ ਦਾ ਗਰਾਊਂਡ ਬਹੁਤ ਹੀ ਬੜਾ ਹੈ ਤੇ ਸ਼ਾਮ ਨੂੰ ਬਸੀ ਪਠਾਣਾ ਦੇ ਬਹੁਤ ਲੋਕ ਇੱਥੇ ਆ ਕੇ ਸੈਰ ਕਰਦੇ ਨੇ। ਤੇ ਬਸੀ ਪਠਾਣਾ ਵਿੱਚ ਇੱਕ ਫਿਲਮ ਸਿਟੀ ਵੀ ਬਣੀ ਹੋਈ ਹੈ ਜੀ, ਜਿੱਥੇ ਬਹੁਤ ਫਿਲਮਾਂ ਦੀਆਂ ਸ਼ੂਟਿੰਗਾਂ ਵੀ ਹੁੰਦੀਆਂ ਨੇ। ਤੇ ਸਾਹਮਣੇ ਤੁਸੀਂ ਬਿਲ- ਅਹ ਕੋਠੀ ਦੇਖ ਰਹੇ ਹੋ, ਇੱਥੇ ਤਰਸੇਮ ਜੱਸੜ ਦੀਆਂ ਫਿਲਮਾਂ ਦੀ ਵੀ ਬਹੁਤ ਸ਼ੂਟਿੰਗਾਂ ਹੋਈਆਂ ਨੇ, ਜਿੱਦਾਂ ਰੱਬ ਦਾ ਰੇਡੀਓ ਤੇ ਹੋਰ ਫਿਲਮਾਂ ਦੀ ਵੀ ਇੱਥੇ ਬਹੁਤ ਸ਼ੂਟਿੰਗਾਂ ਹੁੰਦੀਆਂ ਨੇ। ਸੋ ਇੱਥੇ ਇੱਕ ਮਸਜਿਦ ਵੀ ਬਣੀ ਹੋਈ ਹੈ ਜੀ। ਮੁਸਲਮਾਨਾਂ ਦਾ ਸ਼ਹਿਰ ਹੋਣ ਕਰਕੇ ਇੱਥੇ ਕਾਫੀ ਮਸਜਿਦਾਂ ਨੇ ਤੇ ਆਪਾਂ ਨੇ ਇੱਕ ਮਸਜਿਦ ਦੀ ਵੀਡੀਓ ਬਣਾਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਉਸੇ ਸਮੇਂ ਦੀ ਮਸਜਿਦ ਇੱਥੇ ਬਣੀ ਹੋਈ ਹੈ ਜੀ ਤੇ ਇੱਥੇ ਹਜੇ ਵੀ ਕਾਫੀ ਮੁਸਲਮਾਨ ਫੈਮਿਲੀਜ਼ ਰਹਿੰਦੀਆਂ ਨੇ ਤੇ ਕਈ ਤਾਂ ਉੱਨੀ ਸੌ ਸੰਤਾਲੀ ਦੇ ਟਾਈਮ ਚਲੇ ਗਈਆਂ ਸਨ, ਬਟ ਕਈ ਇੱਥੇ ਹਜੇ ਵੀ ਰਹਿੰਦੀਆਂ ਨੇ ਤੇ ਉਹ ਇੱਥੇ ਸਵੇਰੇ ਸ਼ਾਮ ਆ ਕੇ ਆਪਣੀ ਨਮਾਜ਼ ਅਦਾ ਕਰਦੇ ਨੇ। ਤੁਸੀਂ ਦੇਖ ਸਕਦੇ ਹੋ, ਉਸੇ ਟਾਈਮ ਦੀ ਇਹ ਚਾਰ ਪੰਜ ਸੌ ਸਾਲ ਪੁਰਾਣੀ ਮਸਜਿਦ ਹੈ ਜੀ। ਤੇ ਉਹ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਬਸੀ ਪਠਾਣਾ ਦਾ ਬਾਜ਼ਾਰ ਦਿਖਾਉਂਦੇ ਹਾਂ ਜੀ। ਤੇ ਇੱਕ ਛੋਟੀ ਜਿਹੀ ਗਲੀ ਵਿੱਚ ਇਹ ਬਾਜ਼ਾਰ ਬਣਿਆ ਹੋਇਆ। ਇਸੇ ਗਲੀ ਦੇ ਵਿੱਚ ਜਾਂਦੇ ਜਾਂਦੇ ਆਪਾਂ ਜਦੋਂ ਦੂਈ ਗਲੀ ਦੇ ਵਿੱਚ ਪਹੁੰਚ ਜਾਂਦੇ ਹਾਂ ਤਾਂ ਮਤਲਬ ਇੱਥੇ ਦਾ ਬਾਜ਼ਾਰ ਖਤਮ ਹੋ ਜਾਂਦਾ। ਛੋਟਾ ਜਿਹਾ ਬਾਜ਼ਾਰ ਹੈ, ਇੱਕ ਹੀ ਗਲੀ ਦੇ ਵਿੱਚ ਬਣਿਆ ਹੋਇਆ ਤੇ ਜਿਹੜੀਆਂ ਵੀ ਲੋੜ ਦੀਆਂ ਸਮਾਨ ਦਾ ਹੁੰਦੀਆਂ ਨੇ, ਸਾਰੀਆਂ ਇੱਥੇ ਮਿਲਦੀਆਂ ਨੇ। ਤੇ ਬਹੁਤ ਪੁਰਾਣੀਆਂ ਪੁਰਾਣੀਆਂ ਦੁਕਾਨਾਂ ਵੀ ਨੇ ਇੱਥੇ ਤੇ ਆਪਾਂ ਨੇ ਉਹਨਾਂ ਦੀ ਵੀ ਵੀਡੀਓ ਬਣਾਈਆਂ ਹੋਈਆਂ ਨੇ। ਤੇ ਜਿੱਦਾਂ ਹੀ ਪੁਰਾਤਨ ਜਿਹੜੇ ਘਰ ਨੇ ਇੱਥੇ, ਜਿਹੜੇ ਚਾਰ ਚਾਰ ਪੰਜ ਪੰਜ ਸੌ ਸਾਲ ਨੇ, ਉਹ ਵੀ ਆਪਾਂ ਨੇ ਉਹਨਾਂ ਦੀ ਵੀਡੀਓ ਬਣਾਈ ਹੋਈ ਹੈ ਜੀ। ਤੇ ਆਹ ਬਾਬਾ ਜੀ ਦੀ ਇੱਕ ਦੁਕਾਨ ਆ, ਜਿਹੜੀ ਕਿ ਦੱਸਿਆ ਜਾਂਦਾ ਹੈ ਕਿ ਉਸੇ ਸਮੇਂ ਦੀ ਦੁਕਾਨ ਆ ਪੰਜ ਸੌ ਸਾਲ ਪੁਰਾਣੀ। ਤੇ ਇੱਕ ਆਪਣੇ ਘਰ ਵੀ ਦੇਖੇ ਕਈ, ਇਹ ਵੀ ਦੱਸਿਆ ਜਾਂਦਾ ਹੈ ਕਿ ਚਾਰ ਪੰਜ ਸੌ ਸਾਲ ਹੀ ਪੁਰਾਣੇ ਨੇ। ਹਜੇ ਵੀ ਇਹਨਾਂ ਵਿੱਚ ਰਿਹਾਇਸ਼ਾਂ ਨੇ, ਲੋਕੀ ਰਹਿੰਦੇ ਨੇ ਇਹਨਾਂ ਦੇ ਘਰਾਂ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਵੀ ਉੱਦਾਂ ਹੀ ਸਰਹੱਦੀ ਇੱਟ ਲੱਗੀ ਹੋਈ ਹੈ। ਕਿੰਨੀਆਂ ਪੁਰਾਣੀਆਂ ਦੇ ਘਰ ਬਣੇ ਹੋਏ ਨੇ, ਇੱਕ ਨਾ ਹੀ ਹਜੇ ਵੀ ਸੰਭਾਲ ਕੇ ਰੱਖੇ ਹੋਏ ਨੇ ਲੋਕਾਂ ਨੇ। ਇੱਥੋਂ ਦੇ ਜਿਹੜੇ ਗੇਟ ਨੇ, ਦੱਸਿਆ ਜਾਂਦਾ ਕਿ ਇਹਨਾਂ ਦਾ ਤਾਂ ਕਈ ਬੜੇ ਬੜੇ ਮਹਿਲਾਂ ਵਾਲੇ ਆ ਕੇ ਇਹਨਾਂ ਉੱਤੇ ਲੱਖਾਂ ਰੁਪਏ ਵੀ ਰੇਟ ਲਾ ਚੁੱਕੇ ਨੇ ਇਹਨਾਂ ਦਰਵਾਜ਼ਿਆਂ ਉੱਤੇ, ਬਟ ਇਹਨਾਂ ਦੇ ਲੋਕਾਂ ਨੇ ਅਜੇ ਤੱਕ ਇਹ ਦਰਵਾਜ਼ੇ ਨਹੀਂ ਵੇਚੇ। ਜਿਵੇਂ ਤੁਸੀਂ ਆਹ ਸਾਹਮਣੇ ਦਰਵਾਜ਼ਾ ਦੇਖ ਰਹੇ ਹੋ, ਇੱਦਾਂ ਦੇ ਦਰਵਾਜ਼ੇ ਬੜੇ ਬੜੇ ਕਿਲ੍ਹਿਆਂ ਵਿੱਚ ਜਾਂ ਪੈਲਸਾਂ ਵਿੱਚ ਲੱਗੇ ਹੋਏ ਦਿਖਦੇ ਨੇ, ਤਾਂ ਫਿਰ ਉਹ ਲੈਣ ਵਾਸਤੇ ਆਉਂਦੇ ਨੇ, ਤਾਂ ਉਹਨਾਂ ਨੇ ਹਜੇ ਤੱਕ ਇਹ ਨਹੀਂ ਵੇਚੇ ਹੈਗੇ। ਆਪਣੇ ਦਰਵਾਜ਼ੇ ਲੱਗੇ ਹੋਏ ਨੇ ਉਸ ਟਾਈਮ ਦੇ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸੋਹਣੀ ਕਢਾਈ ਕਰੀ ਹੋਈ ਹੈ। ਤੇ ਇਹ ਹੈਗਾ ਜੀ ਬਸੀ ਪਠਾਣਾ ਦਾ ਗਰਾਊਂਡ, ਜਿੱਥੇ ਬੱਚੇ ਖੇਲ ਰਹੇ ਨੇ।
ਇਹ ਹੈ ਜੀ school Lala Lajpat Rai senior secondary school. ਇਹ ਵੀ ਕਾਫੀ ਪੁਰਾਣਾ ਸਕੂਲ ਹੈ ਤੇ ਬਸੀ ਪਠਾਣਾ ਵਿੱਚ ਦੱਸਿਆ ਜਾਂਦਾ ਸਭ ਤੋਂ ਪੁਰਾਣਾ ਸਕੂਲ ਹੈ ਤੇ ਪਹਿਲਾ ਸਕੂਲ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਇੱਕ ਬਹੁਤ ਬੜੀ ਗਊਸ਼ਾਲਾ ਵੀ ਬਣਾਈ ਹੋਈ ਹੈ ਤੇ ਇਹ ਹੈ ਜੀ ਉੱਥੇ ਦੀ ਗਊਸ਼ਾਲਾ, ਜਿਹੜੀ ਕਿ ਕਾਫੀ ਬੜੀ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਆ ਗਏ ਹਾਂ ਜੀ ਤਹਿਸੀਲ, ਜਿਹੜੀ ਕਿ ਬਸੀ ਪਠਾਣਾ ਦੀ ਬਣੀ ਹੋਈ ਹੈ। ਤੇ ਹੁਣ ਤਾਂ ਇਹ ਵੀ ਬਹੁਤ ਪੁਰਾਣੀ ਹੈ, ਉਸ ਸਮੇਂ ਦੀ। ਇੱਥੇ ਵੀ ਅੰਦਰ ਬਿਲਡਿੰਗ ਉਸੇ ਸਮੇਂ ਦੀਆਂ ਬਣੀਆਂ ਹੋਈਆਂ ਨੇ ਤੇ ਨਾਲ ਹੀ ਇਹਦੇ ਥਾਣਾ ਬਣਿਆ ਹੋਇਆ ਜੀ। ਤੇ ਇੱਥੇ ਵੀ ਕਾਫੀ ਪੁਰਾਣੀਆਂ ਬਿਲਡਿੰਗਾਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਵੀ ਬਹੁਤ ਪੁਰਾਣੀ ਬਿਲਡਿੰਗ ਹੈ। ਇਹ ਬਿਲਕੁਲ ਸਾਹਮਣੇ ਤੁਸੀਂ ਇਹ ਦੇਖ ਸਕਦੇ ਹੋ ਜੀ ਵੀ ਇਹ ਵੀ ਬਹੁਤ ਪੁਰਾਣੀ ਬਿਲਡਿੰਗ ਹੈ। ਇਹ ਹਜੇ ਵੀ ਇਦਾਂ ਹੀ ਨੇ, ਇੱਥੇ ਰਹੀਆਂ ਨੇ। ਇਹ ਸਾਰੀਆਂ ਗੌਰਮੈਂਟ ਦੇ ਅੰਡਰ ਵਿੱਚ ਨੇ। ਕਈ ਇੱਥੇ ਗੌਰਮੈਂਟ ਦੇ ਅੰਡਰ ਵਿੱਚ ਨੇ ਤੇ ਕਈਆਂ ਇੱਥੇ ਕਿਸੇ ਦੇ ਅੰਡਰ ਚ ਆਉਂਦੀਆਂ ਨੇ, ਉਹ ਉਹਨਾਂ ਨੇ ਆਪਣੀ ਰਿਹਾਇਸ਼ ਕਰੀ ਹੋਈ ਹੈ। ਤੇ ਇੱਥੇ ਦਾ ਇਹ ਹੈਗਾ ਜੀ ਸਿਵਲ ਹਸਪਤਾਲ ਬਸੀ ਪਠਾਣਾ ਦਾ ਤੇ ਨਾਲ ਹੈਗਾ ਸਕੂਲ ਹੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਕੁਝ ਮੇਨ ਹਾਈਵੇ ਦੇ ਦਿਖਾਉਂਦੇ ਨੇ ਤੇ ਬੱਸ ਸਟੈਂਡ ਹੋ ਗਿਆ, ਜਿਹੜਾ ਕਿ ਉਸੇ ਸਮੇਂ ਪਹਿਲਾਂ ਨਵਾਂ ਬਣਿਆ ਜੀ। ਤੇ ਇਹ ਸਾਡਾ ਮੇਨ ਰੋਡ ਹੈ, ਜਿਹੜਾ ਕਿ ਮੋਰਿੰਡੇ ਤੋਂ fatehgarhsahib sirhind ਤੱਕ ਜਾਂਦਾ ਹੈ। ਉਹਦੇ ਉੱਤੇ ਹੀ ਇਹ ਸ਼ਹਿਰ ਪੈਂਦਾ ਜੀ ਬਸੀ ਪਠਾਣਾ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਲੋਕਾਂ ਨੂੰ ਵੀ ਬਸੀ ਪਠਾਣਾ ਦਾ ਪਤਾ ਲੱਗ ਜੇ ਵੀ ਇਹ ਕਿੰਨਾ ਕੁ ਪੁਰਾਣਾ ਹੈ ਤੇ ਕਿਸ ਨੇ ਬਣਾਇਆ ਹੈ ਤੇ ਗੁਰੂ ਤੇਗ ਬਹਾਦਰ ਜੀ ਤੇ ਭਗਤ ਨਾਮਦੇਵ ਜੀ ਦੀ ਚਰਨ ਛੋਹ ਪ੍ਰਾਪਤ ਇਹ ਜਗ੍ਹਾ ਹੈ ਜੀ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਜ਼ਰੂਰ ਦੱਬ ਲੈਣਾ, ਤਾਂ ਜੋ ਮੈਂ ਜੋ ਵੀ ਨਵੀਂ ਵੀਡੀਓ ਪਾਵਾਂ ਉਹ ਤੁਹਾਨੂੰ ਉਸਦਾ ਡਿਸਕ੍ਰਿਪਸ਼ਨ, ਉਸਦਾ link ਆ ਜਾਇਆ ਕਰੇ। ਇਹ ਹੈ ਜੀ ਬਸੀ ਪਠਾਣਾ ਦੀ ਦਾਣਾ ਮੰਡੀ ਤੇ ਤੁਹਾਨੂੰ ਪਤਾ ਹੀ ਹੈ ਹੁਣ ਕਣਕ ਮੰਡੀਆਂ ਵਿੱਚ ਗਿਰ ਰਹੀ ਹੈ, ਤਾਂ ਕਰਕੇ ਇੱਥੇ ਬਹੁਤ ਭੀੜ ਲੱਗੀ ਹੋਈ ਆ ਤੇ ਥੈਲੇ ਹੀ ਥੈਲੇ ਪਏ ਨੇ।